ਨਮਸਕਾਰ ਜੀ, ਤੁਸੀਂ ਜੁੜ ਚੁੱਕੇ ਹੋ ਇਸ ਟਾਈਮ Gtv Network ਦੇ ਨਾਲ। ਅ, ਅੱਜ ਕਰਦੇ ਹਾਂ ਕੁਝ ਦਿਨ ਉੱਥੇ ਇੱਕ ਇਨਸਾਨ ਜਿਹੜੇ ਆ ਉਹ ਬੈਠੇ ਹੋਏ ਹੈ, ਟੀਚਰ ਨੇ ਜਿਹੜੇ ਕਾਲਜ ਦੇ ਵੱਲੋਂ ਟਰਮੀਨੇਟ ਕੀਤੇ ਗਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨਾਲ ਇਹ ਕਿਉਂ ਹੋਇਆ ਔਰ ਕਿਸ ਕਾਰਨ ਉਹਨਾਂ ਨੂੰ ਇਸ ਜਗ੍ਹਾ ਤੇ ਧਰਨਾ ਲਗਾ ਕੇ ਬੈਠਣਾ ਪਿਆ। ਤਾਂ ਗੱਲ ਕਰਦੇ ਹਾਂ, ਉਹਨਾਂ ਦਾ ਨਾਮ ਪੁੱਛਦੇ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦੇ ਸਾਥੀ ਉਹਨਾਂ ਦੇ ਨਾਲ ਬੈਠੇ ਹੋਏ ਨੇ, ਜੋ ਉਹਨਾਂ ਦਾ ਸਾਥ ਦੇ ਰਹੇ ਆ ਇਸ ਧਰਨੇ ਦੇ ਵਿੱਚ। ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਸ਼ੁਭ ਨਾਮ ਜੀ ਕੁਲਭੂਸ਼ਣ ਸ਼ਰਮਾ ਜੀ।
ਕੁਲਭੂਸ਼ਣ ਸ਼ਰਮਾ ਜੀ, ਕੀ ਕਾਰਨ ਹੈ ਕਿ ਤੁਹਾਨੂੰ ਇੰਨੇ ਠੰਡ ਦੇ ਮੌਸਮ ਦੇ ਵਿੱਚ ਇੱਕ ਟੈਂਟ ਲਗਾ ਕੇ ਬਾਹਰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਜੀ?
ਇਹ ਜੀ ਮੈਂ ਜਿਹੜਾ ਸ਼੍ਰੀ ਆਤਮ ਵੱਲਭ ਜੈਨ ਕਾਲਜ ਦੇ ਪ੍ਰਿੰਸੀਪਲ ਤੇ ਕਾਲਜ ਕਮੇਟੀ ਨੇ ਮੇਰੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਇਲਜ਼ਾਮ ਲਾਏ ਨੇ, ਉਹਦੇ ਵਿਰੋਧ ਦੇ ਵਿੱਚ ਮੈਂ ਬੈਠਾ। ਮੈਨੂੰ ਟਰਮੀਨੇਟ ਕਰ ਦਿੱਤਾ ਗਿਆ। ਮੈਂ ਪੰਦਰਾਂ ਸੋਲਾਂ ਸਾਲ ਤੋਂ ਰੈਗੂਲਰ ਪੋਸਟ ਤੇ ਇੱਥੇ ਜੌਬ ਕਰ ਰਿਹਾ ਜੀ।
ਕੁਲਭੂਸ਼ਣ ਜੀ, ਤੁਹਾਨੂੰ ਕਿਉਂ ਟਰਮੀਨੇਟ ਕੀਤਾ ਗਿਆ? ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਪੰਦਰਾਂ ਸੋਲਾਂ ਸਾਲ ਤੋਂ ਜੌਬ ਕਰ ਰਹੇ ਹੋ, ਇਸ ਦਾ ਕੀ ਕਾਰਨ ਬਣਿਆ ਕਿ ਤੁਹਾਨੂੰ ਟਰਮੀਨੇਟ ਇੱਕਦਮ ਕਰ ਦਿੱਤਾ ਗਿਆ ਹੈ ਕਾਲਜ ਦੇ ਵੱਲੋਂ?
ਇਹਦਾ ਮੁੱਖ ਕਾਰਨ ਇਹ ਹੈ ਜੀ ਕਿ ਦੇਖੋ, ਮੈਂ ਦੋ ਹਜ਼ਾਰ ਗਿਆਰਾਂ ਚ ਮੇਰੀ ਅਪਾਇੰਟਮੈਂਟ ਹੋਈ ਸੀ ਇੱਥੇ, ਦੋ ਹਜ਼ਾਰ ਇੱਕੀ ਤੱਕ ਸਭ ਕੁਝ ਠੀਕ ਸੀ। ਦੋ ਹਜ਼ਾਰ ਇੱਕੀ ਜਨਵਰੀ ਦੇ ਵਿੱਚ ਇਹ ਪ੍ਰਿੰਸੀਪਲ ਡਾਕਟਰ ਸੰਦੀਪ ਗੁਪਤਾ ਦੀ ਅਪਾਇੰਟਮੈਂਟ ਹੋਈ। ਇਹਨਾਂ ਦੀ ਅਪਾਇੰਟਮੈਂਟ ਤੋਂ ਬਾਅਦ ਦੋ ਹਜ਼ਾਰ ਬਾਈ ਤੋਂ ਲਗਾਤਾਰ ਮੇਰੇ ਤੇ ਇਹ ਪ੍ਰਿੰਸੀਪਲ ਨੇ ਜਿਹੜੇ ਆ ਅਤਿਆਚਾਰ ਕਰਨੇ ਸ਼ੁਰੂ ਕਰਤੇ, ਕਿਉਂਕਿ ਇਹ ਇੱਕ ਅਯੋਗ ਪ੍ਰਿੰਸੀਪਲ ਹੈ। ਇਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਪੂਰੀ ਨਹੀਂ ਹੈ। ਇਹਨਾਂ ਨੂੰ ਕਿਤੇ ਨਾ ਕਿਤੇ ਡਰ ਸੀ ਕਿ ਟੈਕਨੀਕਲੀ ਨੌਲੇਜ ਮੈਨੂੰ ਬਹੁਤ ਜ਼ਿਆਦਾ ਹੈ, ਵੀ ਇਹ ਬੰਦਾ ਮੈਨੂੰ ਕਿਤੇ ਖਰਾਬ ਨਾ ਕਰੇ। ਉਹਨਾਂ ਨੇ ਇਸ ਇਹ ਸਾਰਾ ਸ਼ਡਯੰਤਰ ਜਿਹੜਾ ਦੋ ਹਜ਼ਾਰ ਬਾਈ ਤੋਂ ਰਚਨਾ ਸ਼ੁਰੂ ਕਰ ਦਿੱਤਾ।
ਸਰ, ਇੱਕ ਤੁਸੀਂ ਪੋਸਟਰ ਵੀ ਲਗਾਏ ਆ ਕਿ ਅਯੋਗ ਪ੍ਰਿੰਸੀਪਲ ਨੂੰ ਬਰਖਾਸਤ ਕਰੋ। ਕੀ ਇਹ ਅਯੋਗ ਕਿਸ ਤਰ੍ਹਾਂ ਨੇ? ਤੁਸੀਂ ਥੋੜਾ ਜਿਹਾ ਬਰੀਫ ਕਰੋਗੇ, ਦੱਸੋਗੇ ਜੀ?
ਸਰ, ਅਯੋਗ ਪ੍ਰਿੰਸੀਪਲ ਇਹ ਇਸ ਤਰ੍ਹਾਂ ਨੇ ਜੀ ਕਿ ਇਹ ਇੱਕ ਪੜਾਅ ਹੁੰਦਾ ਹੈ। ਸਭ ਤੋਂ ਪਹਿਲਾਂ ਇੱਕ ਅਸਿਸਟੈਂਟ ਪ੍ਰੋਫੈਸਰ ਬਣਦਾ ਬੰਦਾ, ਉਹ ਸਾਰੇ ਪੜਾਅ ਪਾਰ ਕਰਦਾ ਕਰਦਾ ਐਸੋਸੀਏਟ ਪ੍ਰੋਫੈਸਰ ਬਣਦਾ ਹੈ। ਐਸੋਸੀਏਟ ਪ੍ਰੋਫੈਸਰ ਔਰ ਪੰਦਰਾਂ ਸਾਲ ਦੀ ਸਰਵਿਸ ਹੋਣ ਤੋਂ ਬਾਅਦ ਉਹ ਪ੍ਰਿੰਸੀਪਲ ਪਦ ਲਈ ਜਿਹੜਾ ਵਾ ਉਹ ਅਪਲਾਈ ਕਰ ਸਕਦਾ ਹੈ। ਲੇਕਿਨ ਇਹ ਪ੍ਰਿੰਸੀਪਲ ਸਾਹਿਬ ਜਿਹੜੇ ਹੈ ਐਸੋਸੀਏਟ ਨਹੀਂ ਹੈ। ਜਦੋਂ ਇਹਨਾਂ ਨੇ ਪ੍ਰਿੰਸੀਪਲ ਪੋਸਟ ਲਈ ਅਪਲਾਈ ਕੀਤਾ ਸੀ, ਉਦੋਂ ਉਹ ਇਸੇ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੇ ਸੀਗੇ ਤੇ ਪੰਜਾਬ ਸਰਕਾਰ ਦੀ ਫੈਕਟ ਐਂਡ ਫਾਈਂਡਿੰਗ ਰਿਪੋਰਟ ਦੇ ਵਿੱਚ ਇਹਨਾਂ ਦਾ ਨਾਮ ਆ ਚੁੱਕਾ ਹੈ ਵੀ ਇਹਨਾਂ ਦੇ ਐਸੋਸੀਏਟ ਪ੍ਰੋਫੈਸਰ ਨਹੀਂ ਹੈ। ਇਹਨਾਂ ਤੇ ਇਨਕੁਆਇਰੀ ਵੀ ਜਾਰੀ ਹੈ ਜੀ।
ਕੁਲਭੂਸ਼ਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਨੂੰ ਇਹਨਾਂ ਨੇ ਟਰਮੀਨੇਟ ਕਰ ਦਿੱਤਾ ਹੈ?
ਸਰ, ਮੈਨੂੰ ਇਹਨਾਂ ਨੇ ਜਿਹੜੀ ਹੈ ਜੀ ਪੰਦਰਾਂ ਜਨਵਰੀ ਨੂੰ ਇਹ ਲੈਟਰ ਦਿੱਤੀ ਸੀ। ਉਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਕੁਆਇਰੀ ਬਿਠਾਈ ਸੀ ਮੇਰੇ ਤੇ। ਇਹ ਕਹਾਣੀ ਇਹ ਹੈ ਜੀ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਮੇਰੇ ਤੇ ਇਹਨਾਂ ਨੇ ਜ਼ੁਲਮ ਕਰਨੇ ਸ਼ੁਰੂ ਕੀਤੇ, ਮੈਂ ਉਹਨਾਂ ਦਾ ਕਿਸੇ ਤਰ੍ਹਾਂ ਰਿਪਲਾਈ ਕਰਦਾ ਰਿਹਾ ਜਿਹੜੇ ਇਹਨਾਂ ਨੇ ਮੈਨੂੰ ਨੋਟਿਸ ਕੱਢੇ, ਲੇਕਿਨ ਇਹਨਾਂ ਨੇ ਮੇਰੇ ਤੇ ਜਿਹੜੀ ਤਸ਼ੱਦਦ ਆਪਣੀ ਜਾਰੀ ਰੱਖੀ ਔਰ ਮੈਨੂੰ ਜਿਹੜਾ ਹੈ ਪੰਜਾਬ ਆਪਣੇ ਐਸਏਐਨ ਜੈਨ ਸਕੂਲ ਕਮੇਟੀ ਦੇ ਵਿੱਚ ਇਹਨਾਂ ਨੇ ਮੈਨੂੰ ਟ੍ਰਾਂਸਫਰ ਕਰਤਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਇਹਨਾਂ ਨੂੰ ਰਿਪੋਰਟ 'ਚ ਕਿਹਾ ਸੀ ਕਿ ਆਪਣੀ ਜਿਹੜੇ ਵੀ ਮੁਲਾਜ਼ਮ ਹੈ, ਉਹਨਾਂ ਦੀ ਪ੍ਰਮੋਸ਼ਨਾਂ ਪੈਂਡਿੰਗ ਨੇ, ਉਹਨਾਂ ਨੂੰ ਦਿਓ। ਉਹ ਲੈਟਰ ਮੇਰੇ ਕੋਲ ਮੌਜੂਦ ਹੈ, ਮੈਂ ਤੁਹਾਨੂੰ ਦਿਖਾ ਸਕਦਾ ਵਾਂ। ਉਹ ਲੈਟਰ ਦੇ ਵਿੱਚ ਉਹਨਾਂ ਨੇ ਕਲੀਅਰ ਦਿਖਾਇਆ ਹੋਇਆ ਹੈ ਕਿ ਪੰਜਾਬ ਯੂਨੀਵਰਸਿਟੀ ਇਹਨਾਂ ਨੂੰ ਸਤਾਰਾਂ ਅੱਠ ਦੋ ਹਜ਼ਾਰ ਤੇਈ ਨੂੰ ਕਹਿ ਰਹੀ ਹੈ ਕਿ ਜਿਹੜੇ ਵੀ ਬੱਚਿਆਂ ਦਾ, ਬੰਦਿਆਂ ਦਾ ਪ੍ਰਮੋਸ਼ਨ ਪੈਂਡਿੰਗ ਹੈ, ਉਹ ਇਹਨਾਂ ਨੂੰ ਦਿਓ। ਲੇਕਿਨ ਪ੍ਰਿੰਸੀਪਲ ਨੇ ਇਹ ਮੈਨੇਜਮੈਂਟ ਨੂੰ ਬਰਗਲਾਤਾ ਕਿ ਇਹ ਸ਼ਿਕਾਇਤ ਮੈਂ ਕੀਤੀ ਹੈ ਤੇ ਉਹਦੀ ਵਜ੍ਹਾ ਨਾਲ ਉਹਨਾਂ ਨੇ ਜਿਹੜਾ ਜੀ ਮੇਰਾ ਟਰਾਂਸਫਰ ਜਿਹੜਾ ਐਸ ਐਨ ਜੈਨ ਸਕੂਲ ਦੇ ਵਿੱਚ ਕਰ ਦਿੱਤਾ ਜੀ।
ਕੁਲਭੂਸ਼ਣ ਜੀ, ਜਦੋਂ ਤੁਹਾਨੂੰ ਪੰਦਰਾਂ ਤਰੀਕ ਨੂੰ ਪਤਾ ਲੱਗਿਆ ਕਿ ਤੁਹਾਨੂੰ ਇੱਥੋਂ ਟਰਮੀਨੇਟ ਕਰ ਦਿੱਤਾ ਗਿਆ, ਤਾਂ ਤੁਸੀਂ ਕਿਸ ਦਿਨ ਇਸ ਜਗ੍ਹਾ ਤੇ ਆ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਉਹ ਸ਼ੁਰੂ ਕੀਤਾ?
ਸਰ, ਇਸ ਜਗ੍ਹਾ ਤੇ ਮੈਂ ਉੱਨੀ ਤਰੀਕ ਤੋਂ ਲੈ ਕੇ ਲਗਾਤਾਰ, ਅੱਜ ਛੱਬੀ ਤਰੀਕ ਹੋ ਗਈ ਹੈ, ਅੱਠਵਾਂ ਦਿਨ ਹੈ, ਉੱਨੀ ਤਰੀਕ ਤੋਂ ਮੈਂ ਲਗਾਤਾਰ ਦਿਨ ਰਾਤ ਦੇ ਧਰਨੇ ਤੇ ਉਰੇ ਬੈਠਾ ਜੀ।
ਜਿਹੜੀ ਇਹ ਲਾਸਟ ਪਰਸੋਂ ਬਾਰਿਸ਼ ਹੋਈ, ਉਸ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਇੱਥੇ ਹੀ ਬੈਠੇ ਹੋਏ ਸੀ?
ਸਰ, ਬਾਰਿਸ਼ ਦੇ ਵਿੱਚ ਬਿਲਕੁਲ ਮੈਂ ਇੱਥੇ ਮੌਜੂਦ ਸੀਗਾ ਜੀ। ਸਾਰਾ ਟੈਂਟ ਬਿਖਰ ਚੁੱਕਾ ਸੀ, ਭਿੱਜ ਚੁੱਕੇ ਸੀ, ਬਿਸਤਰੇ ਵੀ ਖਰਾਬ ਹੋ ਚੁੱਕੇ, ਪਰ ਮੈਂ ਇਸ ਸੰਘਰਸ਼ ਨੂੰ ਜਾਰੀ ਰੱਖਾਂ ਜਦ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ ਜੀ।
ਕਾਲਜ ਦੇ ਵੱਲੋਂ ਤੁਹਾਨੂੰ ਕੋਈ ਮੈਸੇਜ ਆਇਆ ਹੋਏ ਜਾਂ ਕੋਈ ਫੋਨ ਆਇਆ ਹੋਏ ਜਾਂ ਕਾਲਜ ਦੇ ਅਧਿਕਾਰੀਆਂ ਵੱਲੋਂ ਕੋਈ ਤੁਹਾਨੂੰ ਸੰਪਰਕ ਕੀਤਾ ਗਿਆ ਹੋਵੇ?
ਨਹੀਂ, ਹਾਲੇ ਤੱਕ ਕਾਲਜ ਵੱਲੋਂ ਮੈਨੂੰ ਕੋਈ ਫੋਨ ਨਹੀਂ ਆਇਆ, ਨਾ ਸੰਪਰਕ ਕੀਤਾ ਗਿਆ। ਬਸ ਉਹ ਉਹਨਾਂ ਨੇ ਸਿਰਫ ਇੱਕ ਬਿਆਨ ਦਿੱਤਾ ਹੈ ਕਿ ਅਸੀਂ ਇੱਕ ਇਨਕੁਆਇਰੀ ਕਰਾਈ ਸੀ। ਉਹ ਇਨਕੁਆਇਰੀ ਮੈਂ ਇੱਕ ਇੱਥੇ ਦੱਸਣਾ ਚਾਹੂੰਗਾ, ਜਦੋਂ ਮੇਰੀ ਟਰਾਂਸਫਰ ਟ੍ਰਿਬਿਊਨਲ ਤੋਂ ਮੈਂ ਗਿਆ, ਮੈਂ ਆਪਣੀ ਟਰਾਂਸਫਰ ਨੂੰ ਚੈਲੰਜ ਕੀਤਾ, ਟ੍ਰਿਬਿਊਨਲ ਦੇ ਵਿੱਚ ਮੈਂ ਜਾ ਕੇ ਕੇਸ ਜਿੱਤ ਕੇ ਵਾਪਸ ਇਹਨਾਂ ਨੂੰ ਆਰਡਰ ਕੀਤਾ ਟ੍ਰਿਬਿਊਨਲ ਨੇ ਕਿ ਆਪ ਜੀ ਇਹਨੂੰ ਜੁਆਇਨ ਕਰਾਓ। ਮੈਨੂੰ ਇਹਨਾਂ ਨੇ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਦੁਬਾਰਾ ਜੁਆਇਨ ਕਰਾਇਆ। ਤਿੰਨ ਜਨਵਰੀ ਦੋ ਹਜ਼ਾਰ ਚੌਵੀ ਪੱਚੀ ਪੱਚੀ ਤੋਂ ਲੈ ਕੇ ਪੰਦਰਾਂ ਜਨਵਰੀ ਛੱਬੀ ਤੱਕ ਬਿਨਾਂ ਕੰਮ ਦਿੱਤੇ ਮੈਨੂੰ ਬਿਠਾਈ ਰੱਖਿਆ, ਕੋਈ ਕੰਮ ਨਹੀਂ ਦਿੱਤਾ ਔਰ ਮੇਰੇ ਤੇ ਨੌ ਇਲਜ਼ਾਮ ਲਗਾ ਕੇ ਇੱਕ ਇਨਕੁਆਇਰੀ ਅਫਸਰ ਨੂੰ ਅਪਾਇੰਟ ਕਰਕੇ ਮੈਨੂੰ ਉਹਦੇ ਉੱਤੇ ਟਰਮੀਨੇਟ ਕਰ ਦਿੱਤਾ ਗਿਆ।
ਤਾਂ ਕੁਲਭੂਸ਼ਣ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕਾਲਜ ਨੂੰ?
ਤਾਂ ਮੈਂ ਮੈਸੇਜ ਇਹ ਦੇਣਾ ਚਾਹੁੰਦਾ ਮੈਨੇਜਿੰਗ ਕਮੇਟੀ ਨੂੰ ਵੀ ਔਰ ਪ- ਆਪਣੇ ਵੀਸੀ ਨੂੰ ਵੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ, ਮੈਨੂੰ ਨਿਆਂ ਦਿੱਤਾ ਜਾਵੇ। ਜਿਹੜੀ ਜਾਂਚ ਹੋਈ ਹੈ, ਇਹ ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਹੋਈ ਹੈ ਔਰ ਇਹਦੇ 'ਚ ਕੋਈ ਇਸ ਤਰ੍ਹਾਂ ਦੇ ਐਲੀਗੇਸ਼ਨ ਨਹੀਂ ਹੈਗੇ ਕਿ ਕਿਸੇ ਵੀ ਬੰਦੇ ਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ, ਮੇਰਾ ਪਰਿਵਾਰ ਦਿਨ ਰਾਤ ਉਰੇ ਮੇਰੇ ਨਾਲ ਸ਼ਾਮਲ ਹੈ, ਮੇਰੇ ਨਾਲ ਕਈ ਜਥੇਬੰਦੀਆਂ ਵੀ ਸ਼ਾਮਿਲ ਨੇ, ਮੇਰੇ ਸਾਰੇ ਬੱਚੇ ਉਰੇ ਬੈਠੇ ਨੇ, ਮੇਰੀ ਬੇਟੀ ਹੈ, ਮਿਸਿਜ ਹੈ, ਇਹ ਸਾਰੇ ਮੇਰੇ ਫਰੈਂਡ ਸਰਕਲ ਵਾਲੇ ਮੈਨੂੰ ਪੂਰਾ ਸਹਿਯੋਗ ਦੇ ਰਹੇ ਨੇ। ਮੈਂ ਸਿਰਫ ਇਹੀ ਚਾਹੁੰਦਾ, ਮੈਨੂੰ ਮੇਰੀ ਜਿਹੜੀ ਹੈ ਬਹਾਲੀ ਵਾਪਸ ਕਰੋ ਔਰ ਇਹ ਯੋਗ ਪ੍ਰਿੰਸੀਪਲ ਨੂੰ ਜਲਦ ਤੋਂ ਜਲਦ ਬਾਹਰ ਕੱਢੋ ਤਾਂ ਕਿ ਕਾਲਜ ਦੀ ਬਦਨਾਮੀ ਨਾ ਹੋਵੇ।
ਅਹ ਕੁਲਭੂਸ਼ਣ ਜੀ, ਤੁਹਾਡੇ ਬੱਚੇ ਕੀ ਕਰ ਰਹੇ ਆ ਇਸ ਟਾਈਮ?
ਬੇਟੀ ਮੇਰੀ ਜੀ ਇਸ ਟਾਈਮ ਜਿਹੜੀ ਹੈ ਉਹ ਬੀਐਸਸੀ ਫਸਟ ਈਅਰ ਦੇ ਵਿੱਚ ਪੜ੍ਹ ਰਹੀ ਹੈ ਜੀ। ਬੇਟਾ ਮੇਰਾ ਹਾਲੇ ਛੋਟਾ ਜੀ, ਉਹ ਯੂਕੇਜੀ ਪੜ੍ਹ ਰਿਹਾ ਜੀ।
ਬੱਚੇ ਹੁਣ ਇਸ ਟਾਈਮ ਨਾਲ ਹੈ ਤੁਹਾਡੇ?
ਹਾਂਜੀ, ਆ ਬੇਟੀ ਮੇਰੀ ਹੈ ਸੁਕ੍ਰਿਤੀ ਹੈ, ਆ ਬੈਠੀ ਹੈ ਜੀ। ਬੇਟਾ ਮੇਰਾ ਆ ਬੈਠਾ ਜੀ ਮੁਕੁਲ ਜੀ।
ਤਾਂ ਤੁਸੀਂ ਦੇਖਿਆ ਕਿ ਕੁਲਭੂਸ਼ਣ ਜੀ ਨੇ ਆਪਣਾ ਪੱਖ ਰੱਖਿਆ ਹੈ, ਜੋ ਇਸ ਕਾਲਜ ਦੇ ਖਿਲਾਫ ਉਹਨਾਂ ਨੇ ਅ, ਆਰੰਭ ਕੀਤਾ ਹੋਇਆ ਹੈ। ਆਪਣਾ ਕਹਿ ਸਕਦੇ ਹਾਂ ਕਿ ਕਾਲਜ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਕੁਲਭੂਸ਼ਣ ਜੀ ਵੱਲੋਂ, ਔਰ ਉਹਨਾਂ ਦੀ ਬੇਟੀ ਵੀ ਇੱਥੇ ਹੈ, ਉਹਨਾਂ ਦੀ ਮਿਸਿਜ ਵੀ ਨਾਲ ਨੇ ਔਰ ਉਹਨਾਂ ਦੇ ਨਾਲ ਦੋਸਤ ਜਿੰਨੇ ਵੀ ਬੈਠੇ ਹੋਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਚਾਹੁੰਦੇ ਨੇ ਕਿ ਕੁਲਭੂਸ਼ਣ ਜੀ ਨੂੰ ਕਿਸ ਤਰ੍ਹਾਂ ਦਾ ਇਨਸਾਫ ਮਿਲੇ ਔਰ ਕਦੋਂ ਤੱਕ ਕਿਹੜੀ ਕਿਹੜੀ ਸੰਸਥਾ ਜਿਹੜੀ ਹੈ ਉਹ ਕੁਲਭੂਸ਼ਣ ਜੀ ਦੇ ਨਾਲ ਇੱਥੇ ਇਹਨਾਂ ਨੂੰ ਸਹਿਯੋਗ ਦੇ ਚੁੱਕੀ ਹੈ। ਸਰ, ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਸ਼ਸ਼ੀ ਭੂਸ਼ਣ ਹੈ ਜੀ।
ਅ, ਭੂਸ਼ਣ ਸਰ, ਤੁਸੀਂ ਦੱਸਣਾ ਚਾਹੋਗੇ ਵੀ ਕੁਲਭੂਸ਼ਣ ਜੀ ਦੇ ਨਾਲ ਕਿਹੜੀ ਕਿਹੜੀ ਸੰਸਥਾ ਨੇ ਆਏ ਅੱਜ ਤੱਕ, ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਮੈਂ ਪਿਛਲੇ ਸੱਤ ਅੱਠ ਦਿਨਾਂ ਤੋਂ ਇੱਥੇ ਬੈਠਾ, ਤਾਂ ਕਿਹੜੀ ਕਿਹੜੀ ਸੰਸਥਾ ਨੇ ਆ ਕੇ ਇਹਨਾਂ ਨੂੰ ਸਹਿਯੋਗ ਕੀਤਾ ਹੈ ਔਰ ਤੁਸੀਂ ਕਾਲਜ ਤੋਂ ਕੀ ਮੰਗ ਕਰਦੇ ਹੋ?
ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡਾ ਇਸ ਚੈਨਲ ਦੇ ਵਿੱਚ ਅ, ਸਾਡੀ ਨਿਊਜ਼ ਬਣਾਉਣ ਦਾ ਬਹੁਤ ਬਹੁਤ ਧੰਨਵਾਦ। ਦੂਸਰਾ ਇਹ ਹੈ ਕਿ ਹਾਂ ਬਈ, ਜਿਹੜਾ ਏ ਸੀ ਯੂ ਜਿਹੜੀ ਹੈਗੀ ਹੈ ਇਹਨਾਂ ਦੀ union A C A U A U C T union ਜਿਹੜੀ ਹੈ, ਉਹ ਸਾਡੀ ਜਥੇਬੰਦੀ ਸਾਡੇ ਨਾਲ ਹੈ। ਕੱਲ ਕਿਸਾਨ ਮੋਰਚੇ ਦੇ ਵੀ ਕੁਝ ਮੈਂਬਰਾਂ ਸਾਡੇ ਨਾਲ ਆਏ ਸੀ। ਹੈਬੋਵਾਲ ਤੋਂ ਵੀ ਇੱਕ ਦੋ ਜਥੇਬੰਦੀਆਂ ਜਿਹੜੀਆਂ ਕਿ ਮੈਡੀਕਲ ਕੈਂਪ ਲਗਾਉਂਦੀਆਂ ਨੇ, ਉਹ ਨਾਲ ਨੇ। ਐਸੋਸੀਏਟ ਸਕੂਲ ਦੇ ਕੁਝ ਅਧਿਆਪਕ ਵਰਗ ਉਹ ਸਾਡੇ ਨਾਲ ਆਏ। ਸਾਡੇ ਨਾਲ ਕਈ ਜਥੇਬੰਦੀਆਂ ਆਏ। ਪਿੰਡ ਦੇ ਜਿਹੜੇ ਸਾਡੇ ਨਾਲ ਸਰ ਅ, ਸਹਿਯੋਗੀ ਨੇ, ਅ, ਸਰਪੰਚ ਸਾਹਿਬ ਨੇ ਔਰ ਢਿੱਲੋਂ ਸਾਹਿਬ ਨੇ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦੀ ਮੰਗ ਦਿੱਤੀ ਹੈ ਕਿ ਅਸੀਂ ਤੁਹਾਡੀ ਜਿਹੜੀ ਹੈ ਜਲਦ ਤੋਂ ਜਲਦ ਗੱਲ ਜਿਹੜੀ ਹੈ ਇਹ ਕੋਮਲ ਜੈਨ ਜੀ ਕੋਲ ਪਹੁੰਚਾਵਾਂਗੇ, ਜਿਹੜੇ ਕਿ ਡਿਊਕ ਮਾਲਕ ਨੇ, ਡਿਊਕ ਦੇ ਮਾਲਕ ਨੇ ਔਰ ਪ੍ਰੈਜ਼ੀਡੈਂਟ ਨੇ ਇਸ ਕਾਲਜ ਦੇ। ਅਸੀਂ ਇਹ ਮੰਗ ਕਰਦੇ ਹਾਂ ਕਿ ਕਾਲਜ ਦੀ ਮੈਨੇਜਿੰਗ ਕਮੇਟੀ ਜਿਹੜੀ ਹੈ, ਉਹ ਆਰਾਮ ਨਾਲ ਬੈਠ ਕੇ ਜਿਹੜੇ ਐਲੀਗੇਸ਼ਨ ਲਗਾਏ ਹੈ, ਉਹਨਾਂ ਨੂੰ ਵਿਚਾਰ ਕਰੇ ਕੀ ਇਹ ਐਲੀਗੇਸ਼ਨ ਜਿਹੜੇ ਨੇ ਸਾਰਥਕ ਨੇ, ਕੀ ਇਹ ਕਾਲਜ ਦੇ ਅਨਹਿਤ ਵਿੱਚ ਨੇ, ਕੀ ਇਹਨਾਂ ਨੇ ਕਾਲਜ ਦੀ ਕੋਈ ਪ੍ਰਾਪਰਟੀ ਦਾ ਨੁਕਸਾਨ ਕੀਤਾ ਜਾਂ ਕੀ ਇਹਨਾਂ ਨੇ ਕਿਸੇ ਅ, ਪੈਸੇ ਦੇ ਬਾਰੇ ਜਾਂ ਕਿਸੇ ਹੋਰ ਗਮਨ ਦੇ ਬਾਰੇ ਕਿਸੇ ਵਿੱਚ ਇਹ ਇਨਵੋਲਵ ਨੇ। ਅਗਰ ਇਨਵੋਲਵ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਇਹ ਨਹੀਂ ਹੈ ਤੇ ਇਹਨਾਂ ਨੂੰ ਅ, ਇਹਨਾਂ ਦੇ ਜਿਹੜਾ ਪਦਵੀ ਹੈ ਦੁਬਾਰਾ ਉੱਥੇ ਬਿਠਾਇਆ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ। ਧੰਨਵਾਦ।
ਤਾਂ ਤੁਸੀਂ ਦੇਖਿਆ ਕਿ ਉਹਨਾਂ ਦੇ ਸਹਿਯੋਗੀ ਵੀ ਕਹਿ ਰਹੇ ਨੇ ਕਿ ਉਹਨਾਂ ਨਾਲ ਇੱਕ ਵਾਰ ਫਿਰ ਜਿਹੜਾ ਹੈ ਉਹ ਕਮੇਟੀ ਨੂੰ ਬਿਠਾਇਆ ਜਾਏ, ਕਮੇਟੀ ਨੂੰ ਬਿਠਾ ਕੇ ਉਹਨਾਂ ਦੀ ਸੋਲਾਂ ਸਾਲ ਦੀ ਜਿਹੜੀ ਸਰਵਿਸ ਹੈ ਉਸ ਤੇ ਜਾਂਚ ਪਰਖ ਕੀਤੀ ਜਾਏ ਕਿ ਉਹਨਾਂ ਤੇ ਕੀ ਦਾਗ ਲੱਗਿਆ ਜਾਂ ਕੀ ਧੱਬਾ ਲੱਗਿਆ ਹੈ। ਤਾਂ ਇੱਕ ਵਾਰ ਫਿਰ ਉਹਨਾਂ ਦੀ ਮਿਸਿਜ ਦੇ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਨੇ ਸੋਲਾਂ ਸਾਲ ਉਹਨਾਂ ਨੂੰ ਕਾਲਜ ਦੇ ਵਿੱਚ ਸਵੇਰ ਮਾਰਨਿੰਗ ਉੱਠ ਕੇ ਤਿਆਰ ਕਰਕੇ ਭੇਜਿਆ ਔਰ ਸ਼ਾਮ ਨੂੰ ਉਹਨਾਂ ਦਾ ਆਇਆਂ ਦਾ welcome ਕੀਤਾ, ਤਾਂ ਸੋਲਾਂ ਸਾਲ ਬਾਅਦ ਅੱਜ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ ਹੈ। ਤਾਂ ਉਹਨਾਂ ਦੇ ਕੀ ਵਿਚਾਰ ਨੇ? ਹਾਂਜੀ ਮੈਮ, ਤੁਹਾਡਾ ਕੀ ਨਾਮ ਹੈ ਜੀ?
मेरा नाम ममता देवी है और मेरे हस्बैंड ने इस कॉलेज को पंद्रह सोलह साल दिए हैं और पंद्रह सोलह साल देने के बाद इस अयोग्य प्रिंसिपल ने इनको इस तरह से टर्मिनेट किया है। और आज जबकि मेरे बच्चे भी इतने छोटे हैं, एक बच्चा मेरा भी इतना छोटा है, आगे जाके कैसे ये पढ़ाई लिखाई कैसे करेगा। मैं यही कहना चाहूँगी कि इस लड़ाई में इस मेरे पति को इंसाफ मिले और प्रिंसिपल को बाहर निकाला जाए।
ਤਾਂ ਤੁਸੀਂ ਦੇਖਿਆ ਦੋਸਤੋ, ਬਾਰ-ਬਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਕੁਲਭੂਸ਼ਣ ਸ਼ਰਮਾ ਜੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤਾਂ ਮੈਂ ਉਮੀਦ ਕਰਦਾ Gtv Network ਦੇ ਵੱਲੋਂ ਇੱਕ ਵਾਰ ਫਿਰ ਕਿ ਜੇਕਰ ਕੁਲਭੂਸ਼ਣ ਸ਼ਰਮਾ ਜੀ ਬਿਲਕੁਲ ਸਹੀ ਨੇ ਤਾਂ ਉਹਨਾਂ ਨੂੰ ਇਹ ਇਨਸਾਫ ਮਿਲਣਾ ਚਾਹੀਦਾ। ਤਾਂ ਇੱਕ ਮੈਮ ਹੋਰ ਸਾਡੇ ਨਾਲ ਜੁੜੇ ਨੇ, ਉਹ ਵੀ ਕੁਝ ਗੱਲ ਕਰਨਾ ਚਾਹੁੰਦੇ ਨੇ। ਹਾਂਜੀ ਮੈਮ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਪਰਮਜੀਤ ਕੌਰ।
ਮੈਮ, ਕੀ ਕਹਿਣਾ ਚਾਹੋਗੇ ਤੁਸੀਂ, ਜੋ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਬੜੇ ਸ਼ਾਂਤਮਈ ਢੰਗ ਨਾਲ ਕੀਤਾ ਜਾ ਰਿਹਾ ਹੈ, ਕੋਈ ਹੱਲਾ ਨਹੀਂ ਹੈ, ਕੋਈ ਗੁੱਲਾ ਨਹੀਂ ਹੈ, ਬੜੇ ਆਰਾਮ ਦੇ ਨਾਲ ਬੈਠ ਕੇ ਇੱਥੇ ਸਵੇਰ ਤੋਂ ਸ਼ਾਮ ਤੱਕ ਜਿਹੜਾ ਹੈ, ਰਾਤ ਨੂੰ ਵੀ ਬੈਠ ਕੇ ਇੱਥੇ ਹੀ ਸੌਂਦੇ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਇਹ ਜੋ ਵੀ ਕਰਦੇ ਆ, ਆਪਣੇ ਹੱਕ ਲਈ ਕਰ ਰਹੇ ਆ। ਸਰ, ਇਹ ਸਾਨੂੰ ਚਾਹੀਦਾ ਜਦੋਂ ਕਿ ਸਾਡੇ ਹੱਕ ਖੋਹੇ ਜਾਂਦੇ ਨੇ ਨਾ, ਤੇ ਸਾਨੂੰ ਹਰ ਲੜਾਈ ਲੜਦਿਆਂ ਕੋਈ ਸ਼ਰਮ ਨਹੀਂ ਆਉਂਦੀ। ਇੰਨਾ ਬਾਰਿਸ਼ ਸੀ, ਇੰਨਾ ਮੀਂਹ ਸੀ, ਜਦੋਂ ਇਹ ਇੰਨੇ ਭਿੱਜ ਰਹੇ ਸੀਗੇ, ਆਪਣੇ ਬੱਚਿਆਂ ਲਈ ਕਰ ਰਹੇ ਸੀਗੇ।
ਤੁਹਾਡੇ ਨਾਲ
ਮੇਰੇ ਨਾਲ ਵੀ ਇਹ ਹੋਇਆ ਸਰ, ਤਾਂ ਹੀ ਮੈਨੂੰ ਵੱ- ਵੱਡਾ ਦੁੱਖ।
ਤੁਸੀਂ ਤੁਸੀਂ ਵੀ ਤੁਸੀਂ ਵੀ ਇਸ ਕਾਲਜ ਦੇ ਹਿੱਸੇਦਾਰ ਰਹੇ ਹੋ?
ਹਾਂਜੀ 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 ਸਰ।
ਕਦੋਂ ਤੋਂ ਕਦੋਂ ਤੱਕ?
ਸਰ, ਮੈਂ ਇੱਥੇ ਦੋ ਹਜ਼ਾਰ ਸੱਤ ਤੋਂ ਆਈ ਹਾਂ ਤੇ ਫਿਰ ਇਹਨਾਂ ਨੇ ਕੱਢਿਆ ਮੈਨੂੰ ਪਿਛਲੇ ਸਾਲ ਚੌਵੀ ਚ ਕੱਢਤਾ।
ਚੌਵੀ ਚ।
ਅੱਛਾ, ਤੁਹਾਨੂੰ ਵੀ ਇਸ ਤਰ੍ਹਾਂ ਕੱਢਿਆ ਗਿਆ ਹੈ?
ਹਾਂਜੀ ਹਾਂਜੀ ਸਰ।
ਤਾਂ ਤੁਹਾਡੇ ਨਾਲ ਵੀ ਕੋਈ ਇਸੇ ਤਰ੍ਹਾਂ ਦਾ ਧੱਕਾ ਕੀਤਾ ਗਿਆ ਜੀ?
ਸਰ, ਮੇਰੇ ਨਾਲ ਜੋ ਧੱਕਾ ਹੋਇਆ ਨਾ, ਮੈਂ ਕਹਿੰਦੀ ਉਹ ਕਿਸੇ ਨਾਲ ਵੀ ਨਾ ਹੋਵੇ। ਮੇਰੇ ਅੱਠ ਮਹੀਨੇ ਰਹਿੰਦੇ ਸੀਗੇ ਰਿਟਾਇਰਮੈਂਟ ਦੇ, ਔਰ ਇਹਨਾਂ ਨੇ ਮੈਨੂੰ ਇੰਨਾ ਬੁਰੀ ਤਰ੍ਹਾਂ ਧੱਕਾ ਮਾਰਿਆ ਕਿ ਬੁਢੇਪੇ ਦੇ ਵਿੱਚ ਬੰਦਾ ਸੰਭਲ ਵੀ ਨਹੀਂ ਸਕਦਾ।
ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਟੀਚਰ ਜਿਹੜੇ ਹੋਰ ਨੇ, ਲੇਡੀ ਟੀਚਰ ਨੇ, ਉਹ ਵੀ ਆਪਣੀਆਂ ਗੱਲਾਂ ਕਰਦੇ ਹੋਏ ਅ, ਅੱਖਾਂ ਭਰ ਆਏ ਨੇ। ਫੋਰਥ ਕਲਾਸ ਦੇ ਵਿੱਚ ਜੌਬ ਕਰਦੇ ਸੀ ਤੁਸੀਂ? ਫੋਰਥ ਕਲਾਸ ਦੇ ਵਿੱਚ, ਸੌਰੀ, ਫੋਰਥ ਕਲਾਸ ਦੇ ਵਿੱਚ ਮੈਮ ਜੌਬ ਕਰਦੇ ਸੀ। ਉਹ ਗੱਲ ਕਰਦੇ ਕਰਦੇ ਹੋਏ, ਪੀਐਨ ਦੀ ਪੋਸਟ ਤੇ ਸੀ, ਉਹ ਗੱਲ ਕਰਦੇ ਕਰਦੇ ਅੱਖਾਂ ਭਰ ਆਏ ਹੈ। ਔਰ ਤੁਸੀਂ ਦੇਖਿਆ ਹੈ ਕਿ ਇਹ ਕਾਲਜ ਦੇ ਵੱਲੋਂ ਦੂਸਰਾ ਇਨਸਾਨ ਹੈ ਜਿਹੜਾ ਇਸੇ ਜਗ੍ਹਾ ਤੇ ਬੈਠ ਕੇ ਉਹਨਾਂ ਦੇ ਨਾਲ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੈ। ਤਾਂ ਹੁਣ ਇੱਕ ਛੋਟੀ ਜਿਹੀ ਬਾਈਟ ਲੈਂਦੇ ਹਾਂ ਉਹਨਾਂ ਦੀ ਬੇਟੀ ਕੋਲੋਂ ਕਿ ਉਹਨਾਂ ਦੀ ਬੇਟੀ ਇਸ ਟਾਈਮ ਕੀ ਕਰ ਰਹੀ ਹੈ ਔਰ ਉਹ ਕੀ ਚਾਹੁੰਦੀ ਹੈ ਆਪਣੇ ਪਿਤਾ ਦੇ ਲਈ। ਬੇਟਾ, ਤੁਹਾਡਾ ਸ਼ੁਭ ਨਾਮ ਕੀ ਹੈ?
मेरा सुकृति।
ਜੀ ਬੇਟਾ।
हाँ, मैं अभी बी एस सी हूँ कर रही हूँ एंड मैं कॉलेज स्टूडेंट हूँ और मेरे अकॉर्डिंग जो भी ये सब हो रहा है, ये बहुत ही ज़्यादा गलत है। जस्ट because वो प्रिंसिपल और उनकी मैनेजमेंट को लगता है कि वो इस टाइम पे पावर में है, तो वो इनोसेंट लोगों का बहुत ज़्यादा फ़ायदा उठाते हैं। और मेरे पापा के साथ काफ़ी टाइम से ये सारी चीज़ें होते रही है, तो मैंने देखा है कि मेरे पापा कैसे कैसे फेजेस से निकले हैं। तो मैं बस उनके साथ हूँ और मैं ये चाहती हूँ कि सारे उनके साथ खड़े हैं, इवन जो बाकी स्टाफ मेंबर्स हैं जो वहाँ पे अंदर बैठे हैं और वो पापा की हेल्प बिल्कुल भी नहीं कर रहे हैं, वो भी पापा के साथ आए यहाँ पे और ये सब मतलब पापा का साथ दें। और मैं चाहती हूँ कि पापा ऐसे ही यहाँ पे खड़े रहें, क्योंकि हम पापा के साथ हमेशा यहीं पे ही हैं।
ਤਾਂ ਤੁਸੀਂ ਦੋਸਤੋ ਦੇਖਿਆ, ਕੁਲਭੂਸ਼ਣ ਜੀ ਦੇ ਨਾਲ ਜਿੰਨੇ ਵੀ ਮੈਂਬਰ ਬੈਠੇ ਨੇ, ਸਾਰੇ ਬਹੁਤ ਵਧੀਆ ਢੰਗ ਦੇ ਨਾਲ ਕੁਲਭੂਸ਼ਣ ਜੀ ਦਾ ਸਾਥ ਦੇ ਰਹੇ ਹੈ। ਤਾਂ ਮੈਂ ਇੱਕ ਵਾਰ ਫਿਰ ਇਹ ਕੁਲਭੂਸ਼ਣ ਜੀ ਦਾ ਜਿਹੜਾ ਪੱਖ ਰੱਖਿਆ ਗਿਆ Gtv Network ਦੇ ਵੱਲੋਂ, ਅ, ਕੁਲਭੂਸ਼ਣ ਜੀ ਵੱਲੋਂ ਔਰ ਸਾਰਿਆਂ ਵੱਲੋਂ ਇਹ ਮੰਗ ਕਰਦਾ ਕਿ ਇਸ ਚੀਜ਼ ਨੂੰ ਇੱਕ ਵਾਰ ਦੁਬਾਰਾ ਰੱਖਿਆ ਜਾਏ ਔਰ ਦੇਖਿਆ ਜਾਏ ਕਮੇਟੀ ਨੂੰ ਬਿਠਾ ਕੇ, ਜੇਕਰ ਕੁਲਭੂਸ਼ਣ ਜੀ ਕਿਤੇ ਗਲਤ ਨੇ, ਜਿਸ ਤਰ੍ਹਾਂ ਬਾਊ ਜੀ ਨੇ ਦੱਸਿਆ ਹੈ ਕਿ ਜੇਕਰ ਕੁਲਭੂਸ਼ਣ ਜੀ ਗਲਤ ਨੇ ਤਾਂ ਇਹਨਾਂ ਤੇ ਐਕਸ਼ਨ ਲਿਆ ਜਾਏ, ਜੇਕਰ ਸਹੀ ਨੇ ਤਾਂ ਇਹਨਾਂ ਨੂੰ ਬਹਾਲ ਕੀਤਾ ਜਾਏ। ਹਾਂਜੀ।
ਸਰ, ਮੈਂ ਇੱਕ ਲਾਸਟ ਦੇ ਵਿੱਚ ਕਹਿਣਾ ਚਾਹੂੰਗਾ ਕਿ ਇਸ ਕਾਲਜ ਦੇ ਵਿੱਚ ਮੇਰੇ ਤੇ ਨਹੀਂ, ਮੇਰੇ ਤੋਂ ਇਲਾਵਾ ਕਈ ਹੋਰ ਲੋਕਾਂ ਤੇ ਵੀ ਅਤਿਆਚਾਰ ਪਹਿਲਾਂ ਹੋ ਚੁੱਕੇ ਨੇ। ਪ੍ਰਿੰਸੀਪਲ ਨੇ ਕਈ ਮੁਲਾਜ਼ਮਾਂ ਨੂੰ ਇੱਥੋਂ ਦੀ ਕੱਢਿਆ। ਸਾਡੇ ਕੋਲ ਇਸ ਟਾਈਮ ਇੱਥੇ ਸਿਕਿਉਰਿਟੀ ਗਾਰਡ ਵੀ ਬੈਠੇ ਦਵਿੰਦਰ ਸਿੰਘ ਜੀ, ਇਹਨਾਂ ਨੂੰ ਵੀ ਉਹਨਾਂ ਨੇ ਕੱਢਿਆ। ਪ੍ਰੋਫੈਸਰ ਰਿਦਮ ਹੈ, ਉਹਨਾਂ ਨੂੰ ਵੀ ਐਲੀਗੇਸ਼ਨ ਲਗਾ ਕੇ ਕੱਢਿਆ। ਇਸ ਤਰ੍ਹਾਂ ਦੇ ਕਈ ਹੋਰ ਹੈ, ਸੱਤ ਅੱਠ ਬੰਦੇ ਨੇ ਜਿਹੜੇ ਕਿ ਇਹਨਾਂ ਦੇ ਅਤਿਆਚਾਰ ਦੇ ਨਾਲ ਇੱਥੋਂ ਦੀ ਬਾਹਰ ਗਏ ਨੇ, ਲੇਕਿਨ ਕਿਸੇ ਨੇ ਆਵਾਜ਼ ਨਹੀਂ ਚੱਕੀ। ਮੈਂ ਜਿਹੜੀ ਹੈ ਇਸ ਚੀਜ਼ ਨੂੰ ਇਸੇ ਕਰਕੇ ਇਸ ਧਰਨੇ ਤੇ ਬੈਠਾ ਕਿ ਘੱਟੋ ਘੱਟ ਆਪਾਂ ਜਿਹੜਾ ਹੈ ਇਸ ਪ੍ਰਿੰਸੀਪਲ ਦਾ ਚਿਹਰਾ ਮੈਨੇਜਮੈਂਟ ਨੂੰ ਤੇ ਸਾਰੇ ਲੋਕਾਂ ਨੂੰ ਦਿਖਾ ਸਕੀਏ ਕਿ ਇਹ ਬੰਦਾ ਜਿਹੜਾ ਹੈ ਕਿੰਨਾ ਅਤਿਆਚਾਰੀ ਹੈ ਔਰ ਕਿੰਨਾ ਜ਼ੁਲਮ ਕਰ ਰਿਹਾ। ਫਿਰ ਵੀ ਮੈਨੇਜਮੈਂਟ ਇਹਨੂੰ ਕਿਉਂ ਉਹਦੇ ਨਾਲ ਚੱਲ ਰਹੀ ਹੈ? ਮੈਂ ਮੈਨੇਜਮੈਂਟ ਨੂੰ ਬੇਨਤੀ ਕਰੂੰਗਾ ਕਿ ਘੱਟੋ ਘੱਟ ਆਪਣੀਆਂ ਅੱਖਾਂ ਹੁਣ ਵੀ ਖੋਲ੍ਹ ਲੈਣ, ਤਾਂ ਕਿ ਕਾਲਜ ਜਿਹੜਾ ਆਪਣਾ ਨਾਂ ਖਰਾਬ ਨਾ ਹੋਵੇ ਔਰ ਆਉਣ ਵਾਲਾ ਟਾਈਮ ਜਿਹੜਾ ਕਾਲਜ ਲਈ ਚੰਗਾ ਹੋਵੇ, ਦਾ ਅਧਿਕਾਰ ਮਿਲੇ ਪੰਜਾਬ ਵਿੱਚ, ਅਸੀਂ ਇਸ ਨੂੰ ਯਕੀਨੀ ਬਣਾਵਾਂਗੇ। ਮੈਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦਾ ਕਿ ਜੇ ਉਹ ਮੇਰੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ, ਵੈਸੇ ਮੈਂ ਆਲਰੇਡੀ ਉਹਨਾਂ ਨੂੰ ਆਪਣੀ ਬੇਨਤੀ ਕਰ ਚੁੱਕਾ, ਉਹਨਾਂ ਨੂੰ ਕਹਿਣਾ ਕਿ ਕਿਰਪਾ ਕਰਕੇ ਮੇਰੀ ਇਹ ਜਿਹੜੇ ਨਾਇਨਸਾਫੀ ਮੇਰੇ ਤੇ ਹੋ ਰਹੀ ਹੈ, ਗੈਰ ਕਾਨੂੰਨੀ ਤਰੀਕੇ ਨਾਲ ਮੈਨੂੰ ਜਿਹੜਾ ਬਾਹਰ ਕੱਢਿਆ ਗਿਆ ਇਲਜ਼ਾਮ ਲਾ ਕੇ, ਉਹਦੇ ਤੇ ਜਰਾ ਕਿਰਪਾ ਕਰਕੇ ਜਾਂਚ ਕੀਤੀ ਜਾਵੇ ਤੇ ਮੈਨੂੰ ਇਨਸਾਫ ਮਿਲੇ। ਮੈਂ ਭਗਵੰਤ ਮਾਨ ਜੀ ਦਾ ਸ਼ੁਕਰਗੁਜ਼ਾਰ ਰਵਾਂਗਾ ਜੇ ਉਹ ਇਹ ਜੰਗ ਵਿੱਚ ਮੇਰੇ ਨਾਲ ਖੜਨਗੇ।
ਤਾਂ ਕੁਲਭੂਸ਼ਣ ਜੀ, ਇੱਥੇ ਇੱਕ ਹੋਰ ਛੋਟੀ ਜਿਹੀ ਗੱਲ ਮੈਂ ਜੋੜਨੀ ਚਾਹੂੰਗਾ। ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਕਿ ਤੁਸੀਂ ਇਹ ਪਹੁੰਚ ਕਿੱਥੋਂ ਕਿੱਥੋਂ ਤੱਕ ਕੀਤੀ ਹੈ, ਕਿਹੜੇ ਕਿਹੜੇ ਮਹਿਕਮੇ ਦੇ ਨਾਲ ਤੁਸੀਂ, ਐਜੂਕੇਸ਼ਨ ਮਹਿਕਮੇ ਦੇ ਨਾਲ ਜਾਂ ਕਿਤੇ ਵੀ ਕੋਈ ਅਪੀਲ ਕੀਤੀ ਹੈ ਵੀ ਮੈਨੂੰ ਇਸ ਤਰ੍ਹਾਂ ਟਰਮੀਨੇਟ ਕੀਤਾ ਗਿਆ, ਤਾਂ ਤੁਸੀਂ ਉੱਥੇ ਕੋਈ ਆਪਣੇ ਦੁਆਰਾ ਕੋਈ ਉੱਥੇ ਅਪੀਲ ਪਹੁੰਚਾਈ ਹੈ ਜੀ?
ਸਰ, ਸਭ ਤੋਂ ਪਹਿਲਾਂ ਮੈਂ ਜਿਹੜੀ ਮੇਰੀ ਅਪਾਇੰਟਮੈਂਟ ਆ ਪੰਜਾਬ ਯੂਨੀਵਰਸਿਟੀ ਦੇ ਅੰਡਰ ਹੋਈ ਹੋਈ ਹੈ, ਮੈਂ vice chancellor Punjab university, D C D C ਔਰ ਰਜਿਸਟਰਾਰ ਤਿੰਨਾਂ ਮੈਂ ਆਪਣੇ ਜਿਹੜੀ ਅਥਾਰਟੀ ਆ ਉਹਨਾਂ ਨੂੰ ਕੰਪਲੇਂਟ ਕਰ ਚੁੱਕਾ ਹਾਂ, ਉਹਨਾਂ ਨੂੰ ਗੁਜ਼ਾਰਿਸ਼ ਕਰ ਚੁੱਕਾ ਹਾਂ ਕਿ ਜਿਹੜੀ ਮੇਰੀ ਇਹ ਬਰਖਾਸਤੀ ਕੀਤੀ ਗਈ ਹੈ ਉਹ ਗੈਰ ਕਾਨੂੰਨੀ ਹੈ, ਇਹਦੀ ਜਾਂਚ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਹਦੀ ਕਮੇਟੀ ਬਣਾਈ ਜਾਵੇ। ਲੁਧਿਆਣਾ ਦੇ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਸਾਰਿਆਂ ਨੂੰ ਮੈਂ ਇਹਦੀ ਸ਼ਿਕਾਇਤ ਕਰ ਚੁੱਕਾ। ਮਾਣਯੋਗ ਭਗਵੰਤ ਮਾਨ ਸਾਹਿਬ ਨੂੰ ਵੀ ਇਹਦੀ ਸ਼ਿਕਾਇਤ ਮੈਂ ਆਲਰੇਡੀ ਕਰ ਚੁੱਕਾ ਜੀ।
ਤਾਂ ਦੇਖਿਆ ਕਿ ਕੁਲਭੂਸ਼ਣ ਜੀ ਫਿਰ ਵੀ ਕਾਲਜ ਦੇ ਲਈ ਜਿਹੜੀਆਂ ਸ਼ੁਭ ਕਾਮਨਾਵਾਂ ਦੇ ਰਹੇ ਹੈ ਰੋਸ ਪ੍ਰਦਰਸ਼ਨ ਦੇ ਦੌਰਾਨ ਵੀ। ਤਾਂ Gtv Network ਦੇ ਨਾਲ ਇੱਕ ਵਾਰ ਫੇਰ ਫਕੀਰ ਚੰਦ ਸ਼ਰਮਾ ਦੇ ਨਾਲ ਤੁਸੀਂ ਸਾਰੇ ਜੁੜੇ ਰਹੋ। Thank you ਜੀ। ਸਰ ਨਮਸਕਾਰ ਜੀ।
ਨਮਸਕਾਰ ਜੀ।
Gtv Network ਤੋਂ ਫਕੀਰ ਚੰਦ ਸ਼ਰਮਾ ਗੱਲ ਕਰ ਰਹੇ ਹਾਂ ਜੀ।
ਹਾਂਜੀ ਸਰ, ਬੋਲੀਏ ਜੀ।
ਸਰ, ਇੱਕ ਹੁਣੇ ਅ, ਤੁਹਾਡੇ ਇੱਥੇ ਕਾਲਜ ਦੇ ਸਾਹਮਣੇ ਇੱਕ ਰੋਸ ਪ੍ਰਦਰਸ਼ਨ ਤੇ ਬੈਠੇ ਹੈ ਕੁਲਭੂਸ਼ਣ ਸ਼ਰਮਾ ਜੀ।
ਹਾਂਜੀ ਸਰ।
ਤੇ ਅੱਜ ਉਹਨਾਂ ਦੀ ਕਵਰੇਜ ਕੀਤੀ ਸੀ ਤੇ ਉਸ ਸੰਬੰਧੀ ਤੁਹਾਡੇ ਕੋਲੋਂ ਵਿਚਾਰ ਲੈਣਾ ਚਾਹੁੰਦੇ ਸੀ ਵੀ ਕੀ ਕਾਰਨ ਹੈ ਜੀ।
ਹਾਂਜੀ ਸਰ, ਇਹ ਸਾਡਾ EMPLOYEE ਸੀਗਾ। ਇਹ ਇਹ- ਇਹਦੇ ਵਿੱਚ ਨਾ ਕਈ ਕਈ ਇਹਨੇ ਆਪਣੀ ਪਾਵਰਸ ਨੂੰ ਮਿਸਯੂਜ਼ ਕੀਤਾ ਹੋਇਆ ਸੀਗਾ, ਜਿਸ ਕਾਰਨ ਇਹਦੇ ਤੇ ਐਲੀਗੇਸ਼ਨਸ ਲੱਗੇ ਹੋਏ ਸੀਗੇ।
ਓਕੇ ਸਰ। ਠੀਕ ਹੈ ਜੀ।
ਤੇ ਸਤੰਬਰ ਦੇ ਵਿੱਚ ਇੱਕ ਕਮੇਟੀ ਬਣ ਗਈ ਸੀਗੀ ਤੇ ਇਹਨੂੰ ਚਾਰਜ ਸ਼ੀਟ ਕਰ ਦਿੱਤਾ ਸੀ ਤੇ ਸ਼ੋਅ ਕਾਜ਼ ਨੋਟਿਸ ਦਿੱਤਾ ਸੀਗਾ।
ਠੀਕ ਹੈ ਜੀ।
ਤੇ ਜਿਹੜੇ ਜਿਹੜੇ ਐਲੀਗੇਸ਼ਨਸ ਲੱਗੇ ਸੀਗੇ ਇਹਦੇ ਖਿਲਾਫ, ਉਹ ਪ੍ਰੂਵ ਹੋ ਗਏ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਇਹਨੂੰ ਪਰਸਨਲ ਸੁਣਵਾਈ ਦਾ ਮੌਕਾ ਦਿੱਤਾ ਸਾਡੇ ਚੇਅਰਮੈਨ ਜੀ ਨੇ, ਕੋਮਲ ਕੁਮਾਰ ਜੈਨ ਜੀ ਨੇ, ਜਿਹੜੇ ਡਿਊਕ ਦੇ ਚੇਅਰਪਰਸਨ ਨੇ।
ਠੀਕ ਹੈ ਜੀ।
ਤੇ ਉਹਦੇ ਵਿੱਚ ਵੀ ਇਹ ਪ੍ਰੂਵ ਨਹੀਂ ਕਰ ਪਾਇਆ ਕੁਝ ਵੀ, ਫਿਰ ਇਹਨੂੰ ਟਰਮੀਨੇਟ ਕਰ ਦਿੱਤਾ ਗਿਆ ਸਰ।
ਠੀਕ ਹੈ ਜੀ।
ਇਹ ਚੀਜ਼ ਹੋਈ ਹੈ।
ਤੇ ਸਰ, ਇਹ ਤੁਹਾਡੇ ਤੇ ਵੀ ਐਲੀਗੇਸ਼ਨ ਲਗਾ ਰਹੇ ਕਿ ਤੁਸੀਂ ਅਯੋਗ ਹੋ।
ਹਾਂ, ਹੁਣ ਸਰ ਜਦੋਂ ਹੁਣ ਦੇਖੋ, ਮੇਰੀ ਸਿਲੈਕਸ਼ਨ ਯੂਨੀਵਰਸਿਟੀ ਪੈਨਲ ਦੇ ਥਰੂ ਹੋਈ ਹੈ। ਕੋਈ ਵੀ ਪ੍ਰਿੰਸੀਪਲ ਆਪਣੀ ਮਰਜ਼ੀ ਦੇ ਨਾਲ ਸਿਲੈਕਟ ਨਹੀਂ ਹੋ ਸਕਦਾ ਸਰ।
Okay sir.
Punjab university ਦੇ ਸਿਸਟਮ ਦੇ ਵਿੱਚ ਕੋਈ ਵੀ ਟੀਚਰ, ਕੋਈ ਵੀ ਪ੍ਰਿੰਸੀਪਲ ਆਪਣੀ ਮਰਜ਼ੀ ਦੇ ਨਾਲ ਨਹੀਂ ਹੁੰਦਾ ਆਂਦਾ। ਯੂਨੀਵਰਸਿਟੀ ਤੋਂ ਪੰਜ ਪਰਸਨ ਦੀ ਟੀਮ ਆਂਦੀ ਹੈ, ਉਹ ਬੰਦੇ ਦੀ ਐਲੀਜੀਬਿਲਟੀ, ਕੁਆਲੀਫਿਕੇਸ਼ਨ ਦੇਖ ਕੇ ਫਿਰ ਸਿਲੈਕਟ ਕਰਦੀ ਹੈ ਸਰ ਪਰਸਨ ਨੂੰ। ਠੀਕ ਹੈ।
ਠੀਕ ਹੈ ਜੀ।
ਇਸ ਤੋਂ ਇਲਾਵਾ ਮੇਰੇ ਕੋਲ ਪੰਜਾਬ ਸਰਕਾਰ ਤੇ ਡੀ ਪੀ ਆਈ ਦੀ ਵੀ ਅਪਰੂਵਲ ਹੈਗੀ ਹੈ। ਹੁਣ ਇਹ ਬ- ਬੁਖਲਾਹਟ ਦੇ ਵਿੱਚ ਮੇਰੇ ਤੇ ਐਲੀਗੇਸ਼ਨਸ ਲਗਾ ਰਹੇ ਆ, ਮੈਨੂੰ ਡਿਫਾਲਟਰ ਸ਼ੋਅ ਕਰ ਰਿਹਾ, ਮੈਨੂੰ ਯੋਗਿਆ ਪ੍ਰਿੰਸੀਪਲ ਕਹਿ ਰਿਹਾ।
ਜੀ।
ਅਗਰ ਇਹ ਸਹੀ ਹੋਵੇ, ਸਾਰਾ ਕੁਝ ਸਹੀ ਹੋਵੇ, ਅਗਰ ਇਹਨੂੰ ਟਰਮੀਨੇਟ ਕੀਤਾ, ਇਹ ਲੱਗ ਇਹਨੂੰ ਲੱਗ ਰਿਹਾ ਕਿ ਮੇਰੇ ਨਾਲ ਧੱਕੇਸ਼ਾਹੀ ਹੋਵੇ, ਤੇ ਕੋਰਟ 'ਚ ਜਾ ਸਕਦਾ ਵਾ ਸਰ।
ਸਰ, ਉਹ ਕਹਿੰਦੇ ਆ ਵੀ ਕਾਫੀ ਜਗ੍ਹਾ ਤੇ ਅਸੀਂ ਅਪਰੋਚ ਕੀਤੀ ਹੋਈ ਹੈ।
ਅੱਛਾ ਜੀ।
ਤਾਂ ਉਹਦੇ ਵਿੱਚ ਜਿਸ ਤਰ੍ਹਾਂ ਇਹ ਬੈਠੇ ਆ, ਪਿਛਲੇ ਕਾਫੀ ਸੱਤ ਅੱਠ ਦਿਨਾਂ ਤੋਂ ਧਰਨੇ ਤੇ ਬੈਠੇ ਹੋਏ ਹੈ, ਵੀ ਕਾਫੀ ਕਹਿ ਰਹੇ ਕਿ ਸੰਸਥਾ ਵੀ ਸਾਡੇ ਨਾਲ ਸਹਿਯੋਗ ਕਰ ਰਹੀ ਹੈ।
ਠੀਕ।
ਤਾਂ
ਸਰ, ਅਗਰ ਦੇਖੋ ਨਾ, ਇਹ ਹੁਣ ਇਹ ਪ੍ਰਾਈਵੇਟ ਅਦਾਰਾ ਵੈ, ਮੈਨੇਜਮੈਂਟ ਕਿਸੇ ਵੀ ਬੰਦੇ ਨੂੰ ਰੱਖ ਸਕਦੀ ਹੈ, ਕੱਢ ਸਕਦੀ ਹੈ।
ਜੀ। ਠੀਕ ਹੈ ਜੀ।
ਠੀਕ ਹੈ ਨਾ? ਅਗਰ ਬੰਦੇ ਦੇ ਵਿੱਚ ਕਾਬਲੀਅਤ ਹੋਵੇ, ਉਹ ਕਿਤੇ ਵੀ ਜੋਬ ਲੈ ਸਕਦਾ ਵੈ। ਅਗਰ ਬੰਦੇ ਨੇ ਕੋਈ ਰਿਕੁਐਸਟ ਕਰਨੀ ਵੀ ਹੈ ਤਾਂ ਮੈਨੇਜਮੈਂਟ ਅਦਾਰੇ ਨੂੰ, ਮੈਨੇਜਮੈਂਟ ਨੂੰ ਰਿਕੁਐਸਟ ਕੀਤੀ ਜਾ ਸਕਦੀ ਹੈ ਨਾ। ਕਦੇ ਮੇਰੇ ਕੋਲ ਸਰਪੰਚ ਤੋਂ ਸਿਫਾਰਿਸ਼ ਪਵਾ ਦਿੰਦੇ ਨੇ, ਕਦੇ ਯੂਨੀਵਰਸਿਟੀ ਸ਼ਿਕਾਇਤ ਕਰ ਦਿੰਦੇ ਨੇ, ਕਦੇ ਕੁਛ ਕਰ ਦਿੰਦੇ ਨੇ।
ਠੀਕ ਹੈ ਜੀ।
ਹਰ ਇੱਕ ਚੀਜ਼ ਦਾ ਮਸਲਾ ਜਿਹੜੇ EMPLOYER ਹੁੰਦੇ ਨੇ, ਉਹਨਾਂ ਦੇ ਕੋਲੋਂ ਹੀ ਹੱਲ ਹੋ ਸਕਦਾ ਨਾ ਸਰ।
ਤੇ ਸਰ, ਇਸ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ ਜੀ?
ਸਰ, ਜੇ ਅਗਰ ਮੈਨੇਜਮੈਂਟ ਦੇ ਕੋਈ ਚਾਹਵੇ, ਰਿਕੁਐਸਟ ਕਰੇ ਮੈਨੇਜਮੈਂਟ ਨੂੰ, ਤਾਂ ਹੀ ਹੱਲ ਹੋ ਸਕਦਾ ਨਾ ਜੀ। ਧਰਨਾ ਦੇ ਕੇ ਤਾਂ ਕੋਈ ਹੱਲ ਨਹੀਂ ਹੋਣਾ, ਧਰਨਾ ਤਾਂ ਕਿਸੇ ਚੀਜ਼ ਦਾ ਹੱਲ ਨਹੀਂ ਹੈਗਾ। ਅਗਰ ਇਹਨੂੰ ਲੱਗਦਾ ਕਿ ਉਹ ਧੱਕੇਸ਼ਾਹੀ ਹੋਈ ਹੈ ਤੇ ਕੋਰਟ 'ਚ ਜਾ ਸਕਦਾ ਵਾ ਸਰ।
ਠੀਕ ਹੈ ਜੀ।